ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਵਿਦਿਆਰਥੀਆਂ ਵੱਲੋਂ ਲਗਾਏ ਗਏ ਮੋਰਚੇ ਦੀ ਜਿਤ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਯਾਨੀ ਕੁਲਦੀਪ ਸਿੰਘ ਗੜਗੱਛ ਨੇ ਆਪਣੇ ਵਿਚਾਰ ਸਾਂਝੇ ਕੀਤੇ ਦੇਖੋ ਮੈਂ ਇਹ ਸਮਝਦਾ ਮਾਂ ਕਿ ਜਦੋਂ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਇਆ ਜਾ ਰਿਹਾ ਸੀ ਅੱਜ ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਸਿਰੜ ਨੂੰ ਕਾਇਮ ਰੱਖਿਆ ਅਕਲ ਕੀ ਧਰ ਪਾਤਸ਼ਾਹ ਨੇ ਆਪਣੀ ਅੰਮ੍ਰਿਤਮਈ ਬਾਣੀ ਚ ਆਖਿਆ ਹੈ ਧਰਮ ਹੇਤ ਸਾਕਾ ਜਨ ਕੀ ਆਸੀਸ ਦੀਆ ਪਰ ਸਿਰੜ ਨਾ ਦੀਆ ਉਹ ਗੁਰੂ ਨੇ ਜਿਹੜੀ ਸਾਨੂੰ ਸਿੱਖਾਂ ਨੂੰ ਪੰਜਾਬੀਆਂ ਨੂੰ ਸਿਰੜ ਦੀ ਦਾਤ ਦਿੱਤੀ ਆ ਇਹ ਜਿੱਤ ਸਿਰੜ ਦੀ ਜਿੱਤ ਹੈ ਇਹ ਕੌਮੀ ਹੱਕਾਂ ਦੀ ਜਿੱਤ ਹੈ ਔਰ ਸੱਚ ਦੀ ਜਿੱਤ ਹੈ ਤੇ ਇਹ ਜਿੱਤ ਅੱਜ ਮੇਰੀ ਗੱਲ ਵੀ ਹੋਈ ਕੁਝ ਵਿਦਿਆਰਥੀ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਤੇ ਉਹ ਮੈਨੂੰ ਕਹਿ ਰਿਹਾ ਸੀ ਵੀ ਉਹ ਕੱਲ ਇੱਥੇ ਆਉਣਗੇ ਵੀ ਬਿਵਾਨਗੜ ਸਾਹਿਬ ਤੇ ਸੀਸਗੰਨ ਸਾਹਿਬ ਉਹ ਕਹਿੰਦੇ ਕਿ ਇਹ ਜਿੱਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿੱਤ ਆ ਕਿਉਂਕਿ 350 ਸਾਲਾਂ ਸ਼ਤਾਬਦੀ ਚੱਲ ਰਹੀ ਆ ਮਨੁੱਖੀ ਹੱਕਾਂ ਦੀ ਗੱਲ ਉਦੋਂ ਸੀ ਧਾਰਮਿਕ ਆਜ਼ਾਦੀ ਦੀ ਗੱਲ ਉਦੋਂ ਸੀ ਤੇ ਅੱਜ ਵੀ ਗੁਰੂ ਨੇ ਕਲਾ ਵਰਤਾਈ ਆ ਅੱਜ ਫੇਰ ਸੱਚ ਦੀ ਹੱਕ ਦੀ ਜਿੱਤ ਹੋਈ ਆ ਤੇ ਜਿਹੜਾ ਸਿਰੜ ਗੁਰੂ ਨੇ ਦਿੱਤਾ ਉਸ ਸਿਰੜ ਨੂੰ ਅੰਦਰ ਰੱਖ ਕੇ ਜੋ ਸੰਘਰਸ਼ ਕੀਤੇ ਜਾਂਦੇ ਆ ਤੇ ਜੋ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੁੰਦੇ ਆ ਉਥੇ ਫਤਿਹ ਜ਼ਰੂਰ ਹੁੰਦੀ ਆ ਇਹ ਫਤਿਹ ਗੁਰੂ ਪਾਤ ਸ਼ਾਹੀ ਸ਼ਹਾਦਤ ਦੇ 350 ਸਾਲਾਂ ਤੇ ਉਹਨਾਂ ਨੇ ਕਿਹਾ ਅਸੀਂ ਇਹ ਜਿੱਤ ਗੁਰੂ ਪਾਤ ਸ਼ਾਹ ਨੂੰ ਸਮਰਪਿਤ ਕਰਦੇ ਹਾਂ